500 ਦਾ ਸੂਟ, 500 ਦਾ ਸੂਟ, 500 ਦਾ ਸੂਟ, 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ ਲੈ ਜਾਓ, 50 ਰੁਪਏ ਦਾ ਸੂਟ। Uncle Om Moga Road Baghapurana ਆ ਜਾਓ ਬਾਈ, ਪੱਕਾ 50 ਰੁਪਏ ਦਾ ਸੂਟ ਦਊਂਗੇ?
ਬਿਲਕੁਲ ਭਾਜੀ, 50 ਰੁਪਏ ਦਾ ਸੂਟ ਦਵਾਂਗੇ, ਠੋਕ ਕੇ ਦਵਾਂਗੇ, ਚੈਲੰਜ ਕਰਕੇ ਦਵਾਂਗੇ। ਪੂਰਾ 3.5 ਮੀਟਰ ਵੱਡੇ ਪਣੇ ਦਾ ਸੂਟ ਦਵਾਂਗੇ, 500 ਰੁਪਏ ਦੇ 10 ਸੂਟ ਦਵਾਂਗੇ।
ਉਹ ਤਾਂ ਦਿਖਾਤਾ, ਆਹ ਦੱਸੋ ਬਾਜ਼ਾਰ ਦੇ ਵਿੱਚ 600 ਰੁਪਏ, 7-700 ਰੁਪਏ ਦਾ ਸੂਟ ਮਿਲਦਾ, ਇਹ ਚ ਫਾਇਦਾ ਕਰਕੇ ਦਿਖਾਓ।
ਭਾਜੀ ਫਾਇਦਾ ਫੁੱਲ ਕਰ ਦਾਂਗੇ, ਪੂਰਾ ਗਰਮ ਸੂਟ ਆ, ਚੈਲੰਜ ਕਰਕੇ ਕਹਿੰਦੇ ਆ ਬਾਜ਼ਾਰਾਂ 'ਚ 700, 800, 500, ਪਰ ਅਸੀਂ ਦੇਣੇ ਆ 350 ਰੁਪਏ ਦੇ ਦੋ ਸੂਟ।
350 ਰੁਪਏ ਦੇ ਦੋ ਸੂਟ।
ਹਾਂਜੀ ਭਾਜੀ, 350 ਦੇ ਦੋ।
ਉਹ ਭਾਈ 175 ਰੁਪਏ ਦਾ ਸੂਟ ਰਹਿ ਗਿਆ ਹੈ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚ ਦਿਓ, ਛੇਤੀ ਆ ਜਾਓ, ਵੱਡਾ ਫਾਇਦਾ। ਜਿਹੜਾ 500 ਦਾ ਸੂਟ ਬਾਜ਼ਾਰ 'ਚ ਇੱਥੋਂ ਲੈ ਜਾਓ 175 ਰੁਪਏ ਦਾ ਇੱਕ ਸੂਟ, ਮਤਲਬ 350 ਦੇ ਦੋ।
ਆ ਚੱਕੋ ਜੀ, ਨੈਚੁਰਲ ਕਰੇਪ ਦਾ ਸੂਟ, ਪ੍ਰਿੰਟ ਪੂਰੇ ਸ਼ਾਨਦਾਰ, ਕੱਪੜਾ ਲਗਜ਼ਰੀ, ਬਾਜ਼ਾਰਾਂ 'ਚ 500 ਦਾ ਇੱਕ, ਅਸੀਂ ਦੇਣੇ ਆ 250 ਰੁਪਏ ਦੇ ਦੋ।
ਸਰਦਾਰ
ਪਰ Uncle Om ਬਾਘਾ ਪੁਰਾਣਾ ਉਹ ਨਵੰਬਰ ਦੇ ਮਹੀਨਾ 'ਚ ਲੋਕਾਂ ਦੇ ਫਾਇਦੇ ਕਰੀ ਜਾਂਦਾ ਫਾਇਦੇ। 500 ਰੁਪਏ ਦਾ ਸੂਟ ਵਿਕਦਾ ਬਾਜ਼ਾਰਾਂ 'ਚ, ਅਸੀਂ ਦੇਣੇ ਆ 250 ਰੁਪਏ ਦੇ ਦੋ।
ਚੱਕੋ 500 ਦੇ 4, 500 ਦੇ 4, 500 ਦੇ 4, ਟਾਈਗਰ ਪ੍ਰਿੰਟ ਵਾਲੇ, ਜਿਹੜਾ ਬਾਜ਼ਾਰ 'ਚ 500 ਦਾ ਇੱਕ, Uncle Om Moga Road Baghapurana ਆ ਜਾਓ, 500 ਦੇ 4।
ਭਾਜੀ ਆ ਚੱਕੋ, ਜਿਹੜਾ ਸ਼ੰਕਰ ਕੰਪਨੀ ਦਾ ਅਲਪਾਈਨ ਦਾ ਸੂਟ ਹੈ, ਓਏ ਚੈਲੰਜ ਕਰਕੇ ਕਹਿੰਦੇ ਆ, ਆ ਕੰਨੀਆਂ ਚੈੱਕ ਕਰ ਲਓ, ਆ ਬ੍ਰਾਂਡ ਚੈੱਕ ਕਰੋ, ਬਾਜ਼ਾਰਾਂ ਦੇ ਵਿੱਚ 1-1000 ਰੁਪਏ ਸੂਟ, ਅਸੀਂ ਦੇਣੇ ਆ 450 ਰੁਪਏ ਦਾ ਇੱਕ, 900 ਰੁਪਏ ਦੇ ਦੋ।
ਚੈਲੰਜ ਦੇ ਨਾਲ ਕਹਿੰਦੇ ਆ, ਸ਼ੰਕਰ ਮਿਲ ਦਾ ਸੂਟ ਆ, ਚੈਲੰਜ ਦੇ ਨਾਲ ਗਰਮ ਸੂਟ, ਟੌਪ ਦੀ ਕੁਆਲਿਟੀ, ਰੰਗ ਰੁੰਗ ਫੇਟ ਹੋ ਜਾਵੇ ਉਹਦੀਆਂ ਵੀ ਗਾਰੰਟੀਆਂ। 9-900 1-1000 ਬਾਜ਼ਾਰ ਦਾ ਰੇਟ ਆ, ਇੱਥੇ ਦਵਾਂਗੇ 900 ਦੇ ਦੋ।
ਚੱਕੋ ਜੀ, ਪਿਓਰ ਪਸ਼ਮੀਨਾ, ਬਾਜ਼ਾਰਾਂ ਦੇ ਵਿੱਚ ਪਿਓਰ ਪਸ਼ਮੀਨੇ ਦਾ ਤੁਹਾਨੂੰ ਸੂਟ ਨਹੀਂ ਮਿਲਣਾ, ਪਰ Uncle Om ਬਾਘਾ ਪੁਰਾਣਾ Moga Road ਤੇ 1-1000 ਵਾਲਾ ਸੂਟ ਅਸੀਂ ਦੇਣਾ 500 ਦਾ ਇੱਕ, ਤੇ ਜੇ ਦੋ ਲਓਗੇ ਤਾਂ 800 ਰੁਪਏ ਦਾ ਦੇ ਦਾਂਗੇ।
ਸਰਦਾਰ
ਚੱਕੋ ਜੀ, ਮੈਚਿੰਗ ਦੇ ਵਿੱਚ ਪਿਓਰ ਪਸ਼ਮੀਨਾ ਦੀ ਮੈਚਿੰਗ, ਡਿਜ਼ਾਈਨ ਚੈੱਕ ਕਰ ਲਓ, ਡਿਜੀਟਲ ਪ੍ਰਿੰਟ ਦੇ ਨਾਲ ਬਾਟਮ ਵਰਕ ਹੋਇਆ। ਬਾਜ਼ਾਰਾਂ ਦੇ ਵਿੱਚ 1200 ਦਾ ਸੂਟ ਅਸੀਂ ਦੇਣਾ 650 ਰੁਪਏ ਦਾ। 650 ਰੁਪਏ ਦਾ ਸੂਟ ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਨਹੀਂ ਦੇਣਾ 650 ਦਾ। ਬਾਟਮਾਂ ਚੈੱਕ ਕਰੀ ਚਲੋ, ਪ੍ਰਿੰਟਡ ਬਾਟਮਾਂ, 650 ਰੁਪਏ ਦਾ ਪਿਓਰ ਪਸ਼ਮੀਨੇ ਦਾ ਗਰਮ ਸੂਟ ਦੇਣਾ ਸੀ।
ਆਹ ਦੇਖੋ ਜੀ, ਕਲਰ ਚੈੱਕ ਕਰ ਲਓ, ਚਾਹੇ ਆਂਟੀ ਚਾੜ ਲੈਣਾ, ਚਾਹੇ ਦਾਦੀਆਂ ਨਾਨੀਆਂ ਵਾਲਾ ਬਜ਼ੁਰਗ ਚਾੜ ਲੈਣਾ, ਸਾਰਿਆਂ ਦੇ ਵੱਡੇ ਫਾਇਦੇ ਆ। ਕੋ ਡਾਰਕ ਕਲਰ ਵੀ ਦਵਾਂਗੇ, ਲਾਈਟ ਕਲਰ ਵੀ ਦਵਾਂਗੇ, ਫਾਇਦੇ ਵੱਡੇ ਕਰਨੇ ਆ।
ਬਿਲਕੁਲ ਜੀ, ਡਬਲ ਫਾਇਦੇ ਕਰਾਂਗੇ। ਆਹ ਚੱਕੋ ਕੋਟਰੇ ਦਾ ਸੂਟ, ਮੈਚਿੰਗ ਦੇ ਨਾਲ ਚੈਲੰਜ ਕਰਕੇ ਕਹਿੰਦੇ ਆ, ਇਹ ਬਾਜ਼ਾਰਾਂ 'ਚ 2-2000 ਰੁਪਏ ਦਾ ਸੂਟ ਮਿਲਦਾ, ਅਸੀਂ ਦੇਣਾ 1000 ਰੁਪਏ ਦਾ, 1000 ਰੁਪਏ ਦਾ ਇੱਕ, 2000 ਰੁਪਏ ਦੇ ਦੋ ਕੋਟਰੇ ਦੇ ਮੈਚਿੰਗ ਸੂਟ।
ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ। ਜਿਹੜਾ ਬਾਜ਼ਾਰ 'ਚ 700 ਰੁਪਏ ਦਾ, ਲੈ ਜਾਓ 350 ਦਾ। ਇੱਕ ਪਾ ਦੂਜਾ ਧੋ, ਚੱਕੋ ਜੀ ਚੱਕੋ, ਲੈ ਜਾਓ 700 ਦੇ ਦੋ।
ਆਹ ਚੈੱਕ ਕਰੋ, ਪਿਓਰ ਪਸ਼ਮੀਨਾ ਦਾ ਸੂਟ, ਡਿਜੀਟਲ ਸ਼ਾਲ ਲੱਗਿਆ। ਬਾਜ਼ਾਰਾਂ 'ਚ 1-1000 ਰੁਪਇਆ ਤੁਸੀਂ ਭਰਦੇ ਹੋ, ਲੈ ਜਾਓ 1000 ਦੇ ਦੋ। 500 ਰੁਪਏ ਦਾ ਸੂਟ ਦੇਣਾ, 500 ਰੁਪਏ ਦਾ। ਵੈਲਵਟ ਦਾ ਕਮੀਜ਼, ਵੈਲਵਟ ਦਾ ਸ਼ਾਲ, ਓਏ ਬਾਜ਼ਾਰਾਂ 'ਚ 3-3000 ਤੁਸੀਂ ਖਰਚਦੇ ਹੋ, 1000 ਰੁਪਏ ਦਾ ਸੂਟ ਦੇਣਾ, 2000 ਰੁਪਏ ਦੇ ਦੋ ਸੂਟ ਦੇਣੇ ਆ ਜੀ।
ਲਓ, ਜਿਹੜਾ ਬਾਜ਼ਾਰ 'ਚ 2500 ਦਾ ਇੱਕ, ਇੱਥੋਂ ਲੈ ਜਾਓ ਭਾਈ 2000 ਦੇ ਦੋ। ਆ ਮਾਰੋ ਇਹ ਤਾਂ ਕੈਮਰਾ ਕੂਮਰਾ ਜਿਹਾ ਦਿਖਾਓ, ਆ ਦੁਪੱਟਾ ਵੀ ਚੈੱਕ ਕਰਾਓ। ਆ 25-2500 ਨਾ ਦੇਵੋ ਭਾਈ, ਲੁੱਟਾਂ ਜਮਾ ਹੀ ਬੰਦ ਕਰਤੀਆਂ। Uncle Om, Moga Road, Baghapurana, ਆ ਜਾਓ। ਟੀਚਰਾਂ ਵਾਲੇ ਸੂਟ, ਡੇਲੀ ਵੇਅਰ ਵਾਲੇ ਸੂਟ, ਸਾਰਿਆਂ ਦੇ ਵੱਡੇ ਫਾਇਦੇ। ਜੋ ਰੇਟ ਅਸੀਂ ਦੇਤੇ ਆ, ਕਿਸੇ ਤੋਂ ਦੇ ਨਹੀਂ ਹੋਣੇ, ਚੈਲੰਜ ਕਰਦੇ ਆ। ਠੰਡ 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 ਆ ਗਈ ਪੂਰੀ, ਤੁਹਾਡੀ ਠੰਡ ਦਾ ਕਰਤਾ ਪ੍ਰਬੰਧ।
ਬਿਲਕੁਲ ਭਾਜੀ,
ਚੱਕੋ ਰਜਾਈ 2500 ਰੁਪਈਆ ਵਾਲੀ, 2500 ਰੁਪਈਆ ਬਾਜ਼ਾਰ 'ਚ ਇਹ ਗਰਮ ਰਜਾਈ ਦਾ ਲਿਆ ਜਾਂਦਾ। ਬਾਈ ਰੇਟ ਦੱਸ।
2500 ਰੁਪਿਆ ਬਾਜ਼ਾਰਾਂ 'ਚ ਰੇਟ, ਰੇਟ ਸੁਣ ਲਓ ਡਬਲ ਬੈੱਡ ਦੀ ਰਜਾਈ ਦਾ 2500 ਦੇ ਦੇ ਦੂਗਾ, 2000 ਦਾ ਦੇ ਦੂਗਾ, ਅਸੀਂ ਦੇਣੀ ਆ 1050 ਰੁਪਏ ਦੀ ਰਜਾਈ।
ਮਤਲਬ 2100 ਦੀਆਂ ਦੋ।
ਬਿਲਕੁਲ ਭਾਜੀ, 2100 ਰੁਪਏ ਦੀਆਂ ਦੋ ਡਬਲ ਬੈੱਡ ਦੀਆਂ ਰਜਾਈਆਂ। ਆਹ ਡਿਜ਼ਾਈਨ ਚੈੱਕ ਕਰ ਲਓ, ਸਟਾਕ ਚੈੱਕ ਕਰ ਲਓ, ਓਏ ਕਲਰ ਦੇ ਵੱਲ ਝਾਤ ਮਾਰ ਲਓ, ਝਾਤ ਮਾਰ ਲਓ। ਮੋਂਟੀ ਕਾਰਲੋ ਦੇ ਕੰਬਲ ਆ ਗਏ, ਮੋਂਟੀ ਕਾਰਲੋ ਦੇ ਕੰਬਲ ਆ ਗਏ। 3-3000 ਨਹੀਂ ਦੇਣਾ, 3500-3500 ਨਹੀਂ ਦੇਣਾ, 1500 ਦਾ, 1500 ਦਾ ਡਬਲ ਬੈੱਡ ਦਾ ਕੰਬਲ ਦੇਣਾ ਮੋਂਟੀ ਕਾਰਲੋ ਦਾ। ਓਏ 3-3000 ਚ ਲੁੱਟਾਂ ਨਾ ਕਰਾਓ ਤੁਸੀਂ।
ਕਰੋੜ ਕਰੋੜ ਰੁਪਏ ਦਾ ਘਰ ਬਣਾ ਕੇ ਬੈਠੇ ਆ ਓਏ, ਉਹਨਾਂ ਦੇ ਲਗਜ਼ਰੀ ਘਰਾਂ ਲਈ ਲਗਜ਼ਰੀ ਬੈੱਡ ਸ਼ੀਟ ਇਹ ਕੋਈ 2500 ਨਹੀਂ ਦਿੰਦਾ, ਕੋਈ 2200 ਨਹੀਂ ਦਿੰਦਾ। ਬਾਈ ਜੀ ਰੇਟ ਦੱਸੋ ਨਾ ਕੀ ਆ?
ਉਹ ਰੇਟ ਦੱਸ ਦੋ ਰਕੇਸ਼ ਭਾਜੀ। 650 ਰੁਪਏ ਦੀ। ਰੰਗ ਦੇਖੋ ਕਿੰਨੇ ਪਿਆਰੇ ਪਿਆਰੇ। ਓਏ ਲਗਜ਼ਰੀ ਘਰਾਂ ਨੂੰ ਲਗਜ਼ਰੀ ਲਗਜ਼ਰੀ ਲੁੱਕ ਦੇਣ ਵਾਲੀਆਂ ਬੈੱਡ ਸ਼ੀਟਾਂ, ਚੈਲੰਜ ਵਾਲੇ ਰੇਟ ਦੇਣੇ ਆ, ਚੈਲੰਜ ਵਾਲੇ। ਆਹ ਚੈੱਕ ਕਰੋ, ਸਿੰਗਲ ਬੈੱਡ ਦੇ ਕੁਇਲਟ ਸ਼ਾਨਦਾਰ, ਚੈਲੰਜ ਵਾਲੇ ਰੇਟ ਭਾਜੀ।
ਬਾਈ ਇਹ 25-2500 ਰੁਪਈਆ ਬਾਜ਼ਾਰ ਦਾ, ਤੁਸੀਂ 800 ਰੁਪਏ ਦੇ ਦੇਣਾ।
ਬਿਲਕੁਲ ਭਾਜੀ, 800 ਰੁਪਏ ਚ ਦੇ ਦੇਣਾ, 800 ਰੁਪਏ ਦੇ ਵਿੱਚ।
ਤੁਹਾਡੇ ਘਰ 'ਚ ਛੋਟੇ ਬੱਚੇ ਆ, ਮੁੰਡਿਆਂ ਲਈ ਬਲੂ ਕਲਰ, ਛੋਟੀਆਂ ਕੁੜੀਆਂ ਲਈ ਪਿੰਕ ਕਲਰ, ਕਲਰ ਕਲੈਕਸ਼ਨ ਵੀ ਨਵੀਂ ਲੈ ਕੇ ਆਏ। ਹੁਣ ਤੁਹਾਨੂੰ ਦੇਣੇ ਆ ਡਬਲ ਬੈੱਡ ਦੇ ਕੰਬਲ।
ਮੈਂ ਕਿਹਾ ਰਜਾਈਆਂ ਨਾਲੋਂ ਵੀ ਨਿੱਘੇ ਕੰਬਲ।
ਭਾਜੀ, ਬ੍ਰਾਂਡ ਚੈੱਕ ਕਰਾਓ। ਓਏ ਦੇਸੀ ਜਿਹਾ ਬ੍ਰਾਂਡ ਨਹੀਂ ਆ, ਮੌਂਟੀ ਕਾਰਲੋ ਦਾ ਓਰੀਜਨਲ ਬ੍ਰਾਂਡ ਹੈ। ਮੈਂ ਕਹਿੰਦਾ ਸਕੈਨ ਕਰ ਲਓ, ਚੈੱਕ ਕਰਾ ਲਓ, ਮੌਂਟੀ ਕਾਰਲੋ ਦਾ ਬ੍ਰਾਂਡ ਹੈ।
3000 ਕਿ 3500 ਰੇਟ ਦੱਸ।
1500 ਰੁਪਏ ਦਾ ਇੱਕ, 3000 ਦੀਆਂ ਦੋ ਲੈ ਜਾਓ, ਦੋ ਲੈ ਜਾਓ ਡਬਲ ਬੈੱਡ ਦੇ ਕੰਬਲ।
ਇਹ ਸੁੱਟ।
ਆਹ ਚੱਕੋ ਭਾਜੀ, ਮੈਂ ਕਹਿੰਦਾ ਜਿਹੜਾ ਆ ਕਿ ਸਿਸਮਾ ਕਿਹੜਾ ਫਾਰਮ ਆ, ਦੱਸਿਓ ਮਾੜਾ ਜਿਹਾ, ਮੈਨੂੰ ਤਾਂ ਆਉਂਦੀ ਨਹੀਂ ਅੰਗਰੇਜ਼ੀ ਜੀ।
ਇਹ ਬਾਈ ਦੀਵਾਲੀ ਤੇ ਮੈਨੂੰ ਕਿਸੇ ਸੱਜਣ ਨੇ ਗਿਫਟ ਦਿੱਤਾ ਸੀ, 10,000 ਰੁਪਏ ਦਾ ਕੰਬਲ ਹੈ, ਮੈਨੂੰ ਪਤਾ ਰੇਟ ਇਹਦਾ।
ਓਏ ਭਾਜੀ, 10,000 ਰੁਪਏ ਦਾ ਤੂੰ ਤਾਂ ਲੁੱਟ ਕਰਾ ਕੇ ਆ ਗਿਆ। ਇਹ ਲਗਜ਼ਰੀ ਕੰਬਲ ਆ, ਰਾਇਲ ਕਲਾਸ। ਤੂੰ ਕੱਪੜਾ ਦੇਖ, ਆ ਗੁੱਲੂ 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 ਵਾਲਾ ਕੱਪੜਾ, ਇਹ ਘੈਂਟ ਕੱਪੜਾ। ਤੇ ਭਾਜੀ ਨਾਲ ਸਿਰਹਾਣੇ, ਬੈੱਡ ਸ਼ੀਟ, ਚਾਦਰ ਤੇ ਨਾਲ ਕੰਬਲ।
ਆ ਆ ਗਏ ਸਰਾਣੇ।
ਉਹ ਤੂੰ ਕਹਿੰਦਾ ਕਿੰਨੇ ਦਾ? 10,000 ਦਾ?
10,000 ਦਾ ਹੀ ਆ, 5000 ਰੁਪਏ ਦਾ ਇਹ।
10,000 ਦੇ ਦੋ ਲੈ ਜਾ। 5000 ਰੁਪਏ ਦਾ ਇੱਕ ਆ, 5000 ਰੁਪਏ ਦਾ। ਦੇਖ ਚੀਜ਼ਾਂ, ਮੂੰਹੋਂ ਬੁਲਬੁਲ ਦੇ ਬੱਚੇ ਬੋਲਦੇ ਕਿ ਨਹੀਂ ਬੋਲਦੇ?
ਆਹ ਦੇਖੋ ਜੀ, ਪੂਰਾ ਸੈੱਟ ਤੁਸੀਂ ਲੈ ਜਾਓ, ਡਬਲ ਬੈੱਡ ਦੀ ਬੈੱਡ ਸ਼ੀਟ, ਨਾਲ ਸਰਾਣੇ ਕਵਰ ਤੇ ਨਾਲ ਡਬਲ ਬੈੱਡ ਦਾ ਕੰਬਲ। ਓਏ ਹੋਏ ਹੋਏ,
ਭਾਜੀ, 3-3000 ਵਾਲਾ ਏਸੀ ਕੁਇਲਟ ਨਾਲ ਬੈੱਡ ਸ਼ੀਟ 1850 ਚ ਲੈ ਜਾਓ।
ਇਹ ਬਾਪੂ ਜੀ ਕਹਿੰਦੇ ਚੱਕ ਨਾ ਘੜੇ ਤੋਂ ਗੱਲਾਂ, ਫਾਇਦੇ ਕਰਨੇ ਫਾਇਦੇ। Uncle Om, Moga Road, Baghapurana. ਭਾਈ ਲੈ ਜਾਓ, ਲੈ ਜਾਓ, ਲੈ।